ਕਾਰ ਸੱਤੂ ਜੀ, ਜੋ ਸਾਡੇ ਪ੍ਰੈਸ ਮੀਡੀਆ ਤੋਂ ਬਹੁਤ ਹੀ ਇੱਕ ਧੜੱਲੇਦਾਰ ਪੱਤਰਕਾਰ ਨੇ, ਬਹੁਤ ਬਹੁਤ ਸਵਾਗਤ ਤੇਜਿੰਦਰ ਆਰਟਿਸਟ ਜੀ ਦਾ। ਜੋਤੀ ਅਜੀਤ ਸਿੰਘ ਜੋਤੀ ਜੀ।
Khanna ਦੇ ਪ੍ਰਸਿੱਧ ਰੋਸ਼ਾ ਪਰਿਵਾਰ ਦੇ ਹੋਣਹਾਰ, ਬਹੁਤ ਹੀ ਮਿਲਾਪੜੇ ਸੁਭਾਅ ਦੇ ਮਾਲਕ ਸਾਹਿਬ ਰੋਸ਼ਾ ਗਾਇਕੀ ਦੀ ਦੁਨੀਆ 'ਚ ਧੂੰਮਾਂ ਪਾਉਣ ਲਈ ਮੈਦਾਨ 'ਚ ਉਤਰੇ, ਜਿਨ੍ਹਾਂ ਨੂੰ ਪੰਜਾਬ ਦੇ ਹਰੇਕ
ਜੀ, ਗਾਣਾ ਰਿਲੀਜ਼ ਹੋ ਚੁੱਕਿਆ ਹੈ ਤਾਂ ਮੈਂ ਬੇਨਤੀ ਕਰੂੰਗਾ ਉਹਨੂੰ ਪਲੇ ਵੀ ਕਰ ਦਿੱਤਾ ਜਾਵੇ। ਯਾਦੂ ਜੀ, ਸਰਦਾਰ ਗੁਰਕੀਰਤ ਸਿੰਘ ਕੋਟਲੀ ਜੀ, ਭੁਪਿੰਦਰ ਸਿੰਘ ਚੀਮਾ
ਗਾਣਾ ਰਿਲੀਜ਼ ਕੀਤਾ ਜਾ ਰਿਹਾ, ਉਹਦੇ ਲਈ ਜੋ ਖਾਸ ਕਰ ਅਸੀਂ ਅ, ਕੋਟਾਨ ਕੋਟ ਧੰਨਵਾਦੀ ਹਾਂ ਸਾਹਿਬਜ਼ਾਦਿਆਂ ਦੇ ਮਾਤਾ
ਸਰਦਾਰ, ਇਹ ਸਰਦਾਰ ਛੋਟੀ ਜਿਹੀ ਗੱਲ ਨਹੀਂ ਹੈ। ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਸਰਦਾਰੀਆਂ ਕੀਤੀਆਂ, ਪੰਜਾਬ ਨੇ ਸਰਦਾਰੀ ਕੀਤੀ ਹੈ, ਅੱਜ ਸਰਦਾਰ ਦਾ ਗਾਣਾ।
ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਆਪਣੀ ਸਪੋਰਟ ਦਿਓ। ਸਰਦਾਰੀ ਵਾਈਬ ਆਪਣਾ ਗਾਣਾ ਅੱਜ ਲਾਂਚ ਹੋ ਚੁੱਕਿਆ ਜਪਸ ਮਿਊਜ਼ਿਕ ਚੈਨਲ ਤੇ ਤੇ ਉਹਦਾ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਦੇ ਪ੍ਰਸਿੱਧ ਰੋਸ਼ਾ ਪਰਿਵਾਰ ਦੇ ਹੋਣਹਾਰ, ਬਹੁਤ ਹੀ ਮਿਲਾਪੜੇ ਸੁਭਾਅ ਦੇ ਮਾਲਕ ਸਾਹਿਬ ਰੋਸ਼ਾ ਗਾਇਕੀ ਦੀ ਦੁਨੀਆ 'ਚ ਧੂੰਮਾਂ ਪਾਉਣ ਲਈ ਮੈਦਾਨ 'ਚ ਉਤਰੇ, ਜਿਨ੍ਹਾਂ ਨੂੰ ਪੰਜਾਬ ਦੇ ਹਰੇਕ ਕੋਨੇ-ਕੋਨੇ ਤੋਂ ਆਪਣਾ ਪਿਆਰ ਦੇਣ, ਆਸ਼ੀਰਵਾਦ ਦੇਣ ਲਈ ਪਹੁੰਚੇ ਕਈ ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨ, ਰਾਜਨੀਤਿਕ ਪਾਰਟੀਆਂ ਦੇ ਸੀਨੀਅਰ ਆਗੂਆਂ, ਕਾਂਗਰਸ ਦੇ ਸਾਬਕਾ ਕੈਬਨਿਟ ਮੰਤਰੀ ਗੁਰਕੀਰਤ ਸਿੰਘ ਕੋਟਲੀ, ਭਾਜਪਾ ਦੇ ਸੀਨੀਅਰ ਆਗੂ ਅਤੇ ਲੋਕ ਸਭਾ ਦੀ ਚੋਣ ਲੜ ਚੁੱਕੇ ਗੇਜਾ ਰਾਮ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦਿਆਂ ਆਗੂਆਂ ਨੇ ਗਾਇਕ ਸਾਹਿਬ ਰੋਸ਼ਾ ਦਾ ਅੱਜ YouTube ਤੇ ਨਵਾਂ ਗਾਣਾ ਸਰਦਾਰੀ ਵਾਈਬ ਰਿਲੀਜ਼ ਹੋਣ ਤੇ ਵਧਾਈ ਦਿੱਤੀ। ਉੱਥੇ ਹੀ ਨੌਜਵਾਨਾਂ ਨੇ ਭਾਰੀ ਗਿਣਤੀ 'ਚ ਪਹੁੰਚੇ। ਇਸ ਮੌਕੇ ਵੱਖ-ਵੱਖ ਰਾਜਨੀਤਿਕ ਆਗੂਆਂ ਨੇ ਸੰਬੋਧਨ ਕਰਦਿਆਂ ਆਪਣਾ ਆਸ਼ੀਰਵਾਦ ਦਿੰਦੇ ਹੋਏ ਬਹੁਤ ਹੀ ਤਰੱਕੀਆਂ ਕਰਨ ਦੀ ਕਾਮਨਾ ਕੀਤੀ।
ਓਮਕਾਰ ਸੱਤੂ ਜੀ, ਜੋ ਸਾਡੇ ਪ੍ਰੈਸ ਮੀਡੀਆ ਤੋਂ ਬਹੁਤ ਹੀ ਇੱਕ ਧੜੱਲੇਦਾਰ ਪੱਤਰਕਾਰ ਨੇ, ਬਹੁਤ ਬਹੁਤ ਸਵਾਗਤ ਤੇਜਿੰਦਰ ਆਰਟਿਸਟ ਜੀ ਦਾ। ਜੋਤੀ ਜੀ, ਵਿਸ਼ੇਸ਼ ਸਨਮਾਨ ਪਰਿਵਾਰ ਦਾ।
ਹੋਣਹਾਰ ਨੌਜਵਾਨ ਸਾਹਿਬ ਰੋਸ਼ਾ ਵੱਲੋਂ ਸਰਦਾਰੀ ਵਾਈਬ ਇੱਕ ਗੀਤ ਜਿਹੜਾ ਉਹ ਤੁਹਾਡੇ ਸਾਹਮਣੇ ਕੀਤਾ ਜਾ ਰਿਹਾ ਹੈ। ਸਾਰੇ ਇਹਨਾਂ ਨੂੰ ਵਧਾਈ ਦੇਣ ਲਈ ਇੱਥੇ ਪਹੁੰਚੇ ਆ।
ਖਤਮ ਕਰੂੰਗਾ ਕਿ ਪ੍ਰਮਾਤਮਾ ਸਾਡੇ ਇਸ ਬੱਚੇ ਨੂੰ ਇਸ ਤਰ੍ਹਾਂ ਦਾ ਬਲ ਬਖਸ਼ੇ ਕਿ ਇਹਦੇ ਗੀਤਾਂ ਨਾਲ ਇਸੇ ਤਰ੍ਹਾਂ ਪੰਜਾਬ ਵੀ ਇਕੱਠਾ ਹੋ ਜਾਵੇ, ਪੰਜਾਬ ਦੇ ਵਿੱਚ ਇਸੇ ਤਰ੍ਹਾਂ ਭਾਈਚਾਰਕ ਸਾਂਝ ਬਣੀ ਰਵੇ। ਇਹ ਸਾਡੇ ਵੀਰ ਨੂੰ ਸਾਡੇ ਵੱਲੋਂ ਦੁਆਵਾਂ ਵੀ ਨੇ।
ਸਾਰਿਆਂ ਦੀ ਇਹੀ ਹੈ ਵੀ ਦਿਲਜੀਤ ਦੋਸਾਂਝ ਸਾਡੇ ਖੰਨੇ ਦਾ ਨਾਮ ਰੋਸ਼ਨ ਕਰੇ ਤੇ ਸਾਨੂੰ ਆਸ ਹੈ ਇਸ ਤੋਂ, ਜਿਵੇਂ ਇਹ ਮਿਹਨਤ ਕਰਦਾ, ਇਹ ਇਸ ਤਰ੍ਹਾਂ ਤਰੱਕੀਆਂ ਕਰਦਾ ਕਰਦਾ ਅਖੀਰ ਆਪਣੇ ਅਸਲੀ ਪੜਾਅ ਤੇ ਪਹੁੰਚ ਜਾਏਗਾ। ਪਰਮਾਤਮਾ ਅੱਗੇ ਬੇਨਤੀ ਹੈ ਕਿ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਆਪਣੇ ਕੰਮ ਦੇ ਵਿੱਚ।
ਲਓ ਜੀ, ਗਾਣਾ ਰਿਲੀਜ਼ ਹੋ ਚੁੱਕਿਆ ਹੈ ਤਾਂ ਮੈਂ ਬੇਨਤੀ ਕਰੂੰਗਾ ਉਹਨੂੰ ਪਲੇ ਵੀ ਕਰ ਦਿੱਤਾ ਜਾਵੇ। ਯਾਦੂ ਜੀ, ਸਰਦਾਰ ਗੁਰਕੀਰਤ ਸਿੰਘ ਕੋਟਲੀ ਜੀ, ਭੁਪਿੰਦਰ ਸਿੰਘ ਚੀਮਾ ਜੀ, ਹਰਦੇਵ ਸਿੰਘ ਰੋਸ਼ਾ ਜੀ, ਸਾਰੇ ਹੀ ਜਿੰਨੇ ਵੀ ਰੋਸ਼ਾ ਪਰਿਵਾਰ ਦੇ ਕਰੀਬੀ, ਗਾਣਾ ਸੁਣ ਲਓ ਜੀ।
ਖੜ ਜਾਂਦੇ ਆ ਜਿੱਥੇ ਨੀ ਕੱਚ ਨਾ ਛੱਡਦੇ, ਟੌਰਾਂ ਦੇ ਵਿੱਚ ਲਾਈ ਰੱਖਦੇ ਲਹਿਰ ਕੁੜੇ। ਪੁੱਤ ਜੱਟਾਂ ਦੇ ਖਿੱਚਦਾ ਕੇਂਦਰ ਅੱਜ ਕੱਲ ਤੇਰੇ ਸ਼ਹਿਰ ਕੁੜੇ। ਪੁੱਤ ਜੱਟਾਂ ਦੇ ਖਿੱਚਦਾ ਕੇਂਦਰ ਅੱਜ ਕੱਲ ਤੇਰੇ ਸ਼ਹਿਰ ਕੁੜੇ। ਪੁੱਤ ਜੱਟਾਂ ਦੇ ਖਿੱਚਦਾ
ਇਹ ਬਾਤ ਕਿੰਨੀ, ਤੁਸੀਂ ਵੀ ਉੱਪਰ ਆ ਜਾਓ, ਡੈਵਿਡ ਬਾਜਵਾ ਵਾਲੇ ਉੱਪਰ ਆ ਜਾਓ, ਉੱਪਰ ਆ ਜਾਓ। ਯਾਰ ਥੋੜੀ ਆਵਾਜ਼ ਕਰੋ ਯਾਰ, ਆਵਾਜ਼ ਕਰੋ
ਮੇਰਾ ਬਹੁਤਾ ਕਿੱਥੇ ਆਈਏ ਜਾਈਏ ਕਾਮਿਆਂ ਨੂੰ ਬਾਬਾ
ਯਾਰ, ਆਵਾਜ਼ ਖੋਲ ਦੋ, ਪੂਰੀ ਆਵਾਜ਼।
ਬਾਤ ਛੱਡ ਛੁੱਟ ਸਕਦੇ ਆ ਛੇਤੀ ਨੀ ਛੱਡਦੇ ਪਿਆਰ ਦਾ ਕੇਂਦਰ ਅੱਜ ਕੱਲ ਤੇਰੇ ਸ਼ਹਿਰ ਕੁੜੇ। ਪੁੱਤ ਜੱਟਾਂ
ਤੇ ਭਤੀਜੇ ਵੱਲੋਂ ਅੱਜ ਗਾਣਾ ਰਿਲੀਜ਼ ਕੀਤਾ ਜਾ ਰਿਹਾ YouTube ਤੇ ਸਾਹਿਬ ਰੋਸ਼ਾ ਜੀ ਵੱਲੋਂ, ਕੀ ਕਿ- ਕਿਵੇਂ ਇਹ, ਤੁਸੀਂ ਕਹਿੰਦੇ ਹੋ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਮੈਂ ਤੁਹਾਡੇ ਉਰੇ ਆਉਣ ਦੇ ਉਚੇਚੇ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦਾ।
ਹਾਂਜੀ।
ਉਸ ਤੋਂ ਬਾਅਦ ਮੈਂ ਆਪਣੇ ਭਤੀਜੇ ਵੱਲੋਂ ਜੋ ਇਹ ਗਾਣਾ ਰਿਲੀਜ਼ ਕੀਤਾ ਜਾ ਰਿਹਾ, ਉਹਦੇ ਲਈ ਜੋ ਖਾਸ ਕਰ ਅਸੀਂ ਅ, ਕੋਟਾਨ ਕੋਟ ਧੰਨਵਾਦੀ ਹਾਂ ਸਾਹਿਬਜ਼ਾਦਿਆਂ ਦੇ ਮਾਤਾ ਗੁਜਰ ਕੌਰ ਜੀ ਦਾ, ਉਹਨਾਂ ਦੇ ਆਸ਼ੀਰਵਾਦ ਲੈ ਕੇ ਮੇਰੇ ਭਤੀਜੇ ਨੇ ਇਹ ਪਹਿਲ ਕਦਮੀ ਕੀਤੀ ਹੈ।
ਹਾਂਜੀ,
ਸਾਡੇ ਪਰਿਵਾਰ ਦੇ ਵਿੱਚੋਂ ਅਰਦਾਸ ਕਰਦਾ, ਬੇਨਤੀ ਕਰਦਾ ਸਾਹਿਬਜ਼ਾਦਿਆਂ ਅੱਗੇ, ਸ਼ਹੀਦਾਂ ਅੱਗੇ, ਮਾਤਾ ਗੁਜਰ ਕੌਰ ਜੀ ਅੱਗੇ ਕਿ ਇਹਨੂੰ ਕਾਮਯਾਬੀ ਦੀ ਤਰੱਕੀ ਬਖਸ਼ਣ, ਤਾਂ ਜੋ ਇਹ ਤਰੱਕੀਆਂ ਦੇ ਰਾਹਾਂ ਤੇ ਚੱਲ ਕੇ।
ਬਹੁਤ ਬਹੁਤ ਧੰਨਵਾਦ। ਮੈਂ ਸਾਰੇ ਦੋਸਤਾਂ ਨੂੰ ਬੇਨਤੀ ਕਰਦਾ ਹਾਂ ਵੀ ਜੇ ਆਪਾਂ ਬੈਠ ਜਾਈਏ।
ਸਾਹਿਬ ਰੋਸ਼ਾ ਨੇ ਅੱਜ ਆਪਣਾ ਨਵਾਂ ਗਾਣਾ ਰਿਲੀਜ਼ ਕੀਤਾ ਔਰ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਕੀ ਕਹਿਣਾ ਜੀ ਤੁਹਾਡਾ?
ਇਹ ਜਿਹੜਾ ਗਾਣਾ ਹੈ ਨਾ, ਇਹ ਖਾਸ ਕਰਕੇ ਪੰਜਾਬ ਦੀ ਮਾਨ ਤੇ ਸਤਿਕਾਰ ਹੈ।
ਹਾਂਜੀ,
ਸਰਦਾਰ, ਇਹ ਸਰਦਾਰ ਛੋਟੀ ਜਿਹੀ ਗੱਲ ਨਹੀਂ ਹੈ। ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਸਰਦਾਰੀਆਂ ਕੀਤੀਆਂ, ਪੰਜਾਬ ਨੇ ਸਰਦਾਰੀ ਕੀਤੀ ਹੈ, ਅੱਜ ਸਰਦਾਰ ਦਾ ਗਾਣਾ ਆ ਗਿਆ ਤੇ ਇਹ ਗਾਣੇ ਦੇ ਉੱਤੇ ਪਰਮਪਿਤਾ ਪਰਮਾਤਮਾ ਬਾਰੇ ਦੁਆ ਕਰਦੇ ਆ, ਇਹ ਚੜ੍ਹਦੀ ਕਲਾ 'ਚ ਗਾਣਾ ਵੀ ਰਹੇ ਤੇ ਗਾਣੇ ਸੁਣਨੇ ਵਾਲੇ ਵੀ ਤੇ ਸੁਣਾਉਣੇ ਵਾਲੇ ਵੀ, ਇਹ ਸੰਨ ਕਾਲ ਪਰਮਾਤਮਾ ਨੂੰ ਰਾਜੀ ਰੱਖੇ।
ਬਹੁਤ ਸਾਰੀਆਂ ਸ਼ਖਸੀਅਤਾਂ ਇਸ ਮੰਚ ਤੇ ਸਾਹਿਬ ਰੋਸ਼ਾ ਰੋਸ਼ਾ ਪਰਿਵਾਰ ਨੂੰ ਢੇਰ ਸਾਰੀਆਂ ਮੁਬਾਰਕਬਾਦ ਦੇ ਗਈਆਂ ਨੇ।
ਧੰਨਵਾਦ।
ਔਰ।
Punjab Live eighteen News ਦੀ ਟੀਮ ਇੱਥੇ ਪਹੁੰਚੀ ਹੈ, ਜਿੱਥੇ ਤੁਸੀਂ ਦੇਖੋਗੇ ਸਾਹਿਬ ਰੋਸ਼ਾ ਜੀ ਨੇ ਅੱਜ ਆਪਣਾ ਨਵਾਂ ਗਾਣਾ YouTube ਤੇ ਰਿਲੀਜ਼ ਕੀਤਾ ਹੈ। ਆਪਾਂ ਉਹਨਾਂ ਨਾਲ ਗੱਲ ਕਰਨੇ ਆ। ਹਾਂਜੀ ਸਾਹਿਬ ਰੋਸ਼ਾ ਜੀ, ਤੇ ਦੱਸੋ ਗਾਣੇ ਬਾਰੇ, ਨਾਲੇ ਦੋ ਲਫ਼ਜ਼ ਗਾਣੇ ਦੇ ਵੀ ਬੁਲਾਓ, ਬੋਲੋ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਉਰੇ ਪਹੁੰਚਣ ਤੇ ਧੰਨਵਾਦ ਕਰਦਾ ਜੀ। ਬਾਕੀ ਸ਼ਹਿਰ ਨਿਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਆਪਣੀ ਸਪੋਰਟ ਦਿਓ। ਸਰਦਾਰੀ ਵਾਈਬ ਆਪਣਾ ਗਾਣਾ ਅੱਜ ਲਾਂਚ ਹੋ ਚੁੱਕਿਆ ਜਪਸ ਮਿਊਜ਼ਿਕ ਚੈਨਲ ਤੇ, ਤੇ ਉਹਦਾ ਮਿਊਜ਼ਿਕ ਬਲੈਕ ਵਾਇਰਸ ਤੇ ਸਾਗਰਦੀਪ ਲਿਰਿਕਸਿਸਟ ਤੇ ਆਪਣਾ ਭਰਾ ਜੋਤ ਕਾਲੀ ਰਾਓ, ਇਹਨਾਂ ਨੇ ਵੀਡੀਓ ਡਾਇਰੈਕਟ ਕਰੀ ਆ। ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ, ਵੱਧ ਤੋਂ ਵੱਧ ਸਪੋਰਟ ਕਰੋ।
ਗਾਣੇ ਦੀ ਮੇਨ ਲਾਈਨ ਆ, ਪੁੱਤ ਜੱਟਾਂ ਦੇ ਖਿੱਚਦਾ ਕੇਂਦਰ ਅੱਜ ਕੱਲ ਤੇਰੇ ਸ਼ਹਿਰ ਕੁੜੇ। ਵੱਧੋ ਵੱਧ ਸਪੋਰਟ ਕਰਿਓ ਸਾਰੇ ਭਰਾ।
ਤੇ ਕਿਹਨੇ ਲਿ- ਗਾਣਾ ਕਿਹਨੇ ਲਿਖਿਆ?
ਗਾਣਾ ਇਹ ਸਾਗਰਦੀਪ ਨੇ ਲਿਖਿਆ ਜੀ।
ਅੱਛਾ ਜੀ।
ਹਾਂਜੀ।
ਆਪਣੇ ਦਰਸ਼ਕਾਂ ਇਹ YouTube ਤੇ ਚੈਨਲ ਦਾ ਕੀ ਨਾਮ ਹੈ ਜਿੱਥੇ ਦੇਖ ਸਕਦੇ?
ਆਪਣਾ ਜਿੱਥੇ ਗਾਣਾ ਲਾਂਚ ਹੋਇਆ, ਜਪਸ ਮਿਊਜ਼ਿਕ ਚੈਨਲ ਆ, ਉਹ ਕੰਪਨੀ ਨੇ ਲਾਂਚ ਕਰਿਆ ਆਪਣਾ ਗਾਣਾ ਜੀ।
ਅੱਛਾ ਜੀ।
ਹਾਂਜੀ।
ਹੋਰ ਆਪਣੇ ਦਰਸ਼ਕਾਂ ਨੂੰ ਕੀ ਦੱਸਣਾ ਚਾਹੋਗੇ?
ਬਸ ਮੈਂ ਸਾਰੇ ਦਰਸ਼ਕਾਂ ਨੂੰ ਇਹੀ ਕਹਿਣਾ, ਵੱਧੋ ਵੱਧ ਸਪੋਰਟ ਕਰੋ, ਹਲੇ ਆਪਣੀ ਸ਼ੁਰੂਆਤ ਆ, ਤੁਹਾਡਾ ਆਸ਼ੀਰਵਾਦ ਰਿਹਾ ਅੱਗੇ ਅੱਗੇ ਪ੍ਰੋਜੈਕਟ ਜਲਦੀ ਤੋਂ ਜਲਦੀ ਲਿਆਂਦੇ ਰਵਾਂਗੇ ਆਪਾਂ।
ਹੂੰ। ਇਸ ਤੋਂ ਬਾਅਦ ਵੀ ਤੁਹਾਡੇ ਗਾਣੇ ਸੁਣਿਆ ਆ ਰਹੇ ਨੇ?
ਹਾਂਜੀ ਹਾਂਜੀ, ਬਹੁਤ ਜਲਦੀ, ਮਹੀਨੇ ਤੋਂ ਮਹੀਨੇ ਬਾਅਦ ਗਾਣਾ ਰੋਜ਼ ਕਰਿਆ ਕਰਾਂਗੇ ਜੀ।
ਅੱਛਾ ਜੀ, Thank you.
ਹਾਂਜੀ।